ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਖਰਕਾਰ ਵਾਰ-ਵਾਰ ਚਰਚਾ ਦਾ ਵਿਸ਼ਾ ਕਿਉਂ ਬਣੇ ਹੋਏ ਨੇ Congress ਪਾਰਟੀ ਦੇ ਮੌਜੂਦਾ ਪ੍ਰਧਾਨ Raja Warring? Raja Warring ਦੀ ਲੈਗ ਪੁਲਿੰਗ ਕਿਉਂ ਕੀਤੀ ਜਾ ਰਹੀ ਹੈ? ਰਾਣਾ ਗੁਰਜੀਤ ਸਿੰਘ, Pargat Singh, ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ, ਸੁਖਪਾਲ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ। ਕੀ ਜਿਹੜੇ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ ਸੀ, ਕੀ Raja Warring ਦੀ ਸਹੀ ਨਹੀਂ ਸੀ? ਜੇਕਰ ਗੱਲ ਕਰੀਏ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕੋਈ ਵੀ ਪ੍ਰਧਾਨ ਬਣਨ ਨੂੰ ਰਾਜੀ ਨਹੀਂ ਸੀ। ਆਖਰਕਾਰ Raja Warring ਨੇ ਕਿਹਾ ਕਿ ਮੇਰੀ ਝੋਲੀ ਦੇ ਵਿੱਚ ਪੰਜਾਬ ਦੀ ਪ੍ਰਧਾਨਗੀ ਪਾਓ, ਮੈਂ ਵਧੀਆ ਤਰੀਕੇ ਨਾਲ ਜਿਹੜੀ Congress ਪਾਰਟੀ ਲਈ ਸਿਆਸਤ ਕਰਾਂਗਾ ਪੰਜਾਬ ਦੇ ਵਿੱਚ। ਅਜਿਹਾ ਹੋਇਆ ਵੀ, 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 13 ਦੇ ਵਿੱਚੋਂ 7 ਸੀਟਾਂ ਜਿੱਤੀਆਂ ਗਈਆਂ। ਹਾਲਾਂਕਿ ਸੱਤਾਧਾਰੀ ਸਰਕਾਰ ਦੇ ਹੱਥ ਵਿੱਚ ਸਿਰਫ ਤੇ ਸਿਰਫ ਲੱਗੀਆਂ ਤਿੰਨ ਸੀਟਾਂ, ਦੋ ਐਜ਼ ਏ ਆਜ਼ਾਦ ਜਿੱਤੇ, ਇੱਕ ਐਜ਼ ਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿੱਤਿਆ। ਲੇਕਿਨ ਜਦੋਂ ਦੇ ਬਘੇਲ ਸਾਹਿਬ ਜਿਹੜੇ ਬਣੇ ਨੇ, ਭੂਪੇਸ਼ ਬਘੇਲ, ਉਹਨਾਂ ਦਿਨਾਂ ਤੋਂ ਰੌਲਾ ਪੈ ਰਿਹਾ ਹੈ। ਹਾਲੇ 4-5 ਦਿਨ ਹੋਏ ਨੇ ਇੰਚਾਰਜ ਬਣੇ ਨੇ, ਇਹਨਾਂ ਸਾਰਿਆਂ ਨੇ ਹੀ ਆਪੋ ਆਪਣੇ ਨਾਮ ਉਹਨਾਂ ਨੂੰ ਦੇ ਦਿੱਤੇ ਨੇ। ਚਰਨਜੀਤ ਸਿੰਘ ਚੰਨੀ ਸਭ ਤੋਂ ਫਿੱਟ ਹੈ ਪ੍ਰਧਾਨ। ਚਰਨਜੀਤ ਸਿੰਘ ਚੰਨੀ ਫਿੱਟ ਹੈ ਮੁੱਖ ਮੰਤਰੀ ਦੇ ਅਹੁਦੇ ਵਾਸਤੇ ਵੀ। ਜੇਕਰ ਅਜਿਹਾ ਹੁੰਦਾ ਹੈ ਤਾਂ Congress ਪਾਰਟੀ ਨੂੰ ਬੜਾ ਵੱਡਾ ਬਲ ਮਿਲੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਨੂੰ ਲੈ ਕੇ ਹੁਣ ਫਿਰ ਬਵਾਲ ਖੜ੍ਹਾ ਹੋ ਗਿਆ ਹੈ। ਹੁਣ ਜਿਹੜੇ ਕਹਿ ਰਹੇ ਨੇ ਕਿ ਅਸੀਂ ਪ੍ਰਧਾਨ ਬਣਨਾ ਹੈ, ਉਹ ਸਭ ਤੋਂ ਜ਼ਿਆਦਾ ਰੌਲਾ ਪਾ ਰਹੇ ਨੇ Pargat Singh। Pargat Singh ਕਹਿੰਦੇ ਨੇ ਕਿ why not, ਮੈਂ ਕਿਉਂ ਨਹੀਂ ਪ੍ਰਧਾਨ ਬਣ ਸਕਦਾ, ਮੈਂ ਪੰਜਾਬ ਨੂੰ ਕਿਉਂ ਨਹੀਂ ਲੀਡ ਕਰ ਸਕਦਾ? ਉਹ ਕਹਿੰਦਾ ਭਾਰਤ ਵੱਲੋਂ ਮੈਂ 10 ਸਾਲ ਕਪਤਾਨੀ ਕੀਤੀ ਹੈ ਹਾਕੀ ਦੀ, ਜੇਕਰ ਮੈਂ ਉਹਨਾਂ ਖਿਡਾਰੀਆਂ ਨੂੰ ਸਹੀ ਤਰੀਕੇ ਦੇ ਨਾਲ ਚਲਾ ਸਕਦਾ ਹਾਂ, ਇੱਕ ਦੇਸ਼ ਨੂੰ ਰਿਪਰੈਜ਼ੈਂਟ ਕਰ ਸਕਦਾ ਹਾਂ ਸਾਰੇ ਵਰਲਡ ਦੇ ਸਾਹਮਣੇ, ਤੇ ਕਹਿੰਦਾ ਮੈਂ ਤੇ ਪੰਜਾਬ ਦੇ ਵਿੱਚੋਂ ਹੀ ਕਰਨਾ ਹੈ। ਕਹਿੰਦਾ ਮੇਰੇ ਦੇ ਵਿੱਚ ਪੋਟੈਂਸ਼ੀਅਲਿਟੀ ਹੈ, ਯੋਗਤਾ ਹੈ, ਮੈਂ ਆਪਣਾ ਨਾਮ ਦੇ ਦਿੱਤਾ ਹੈ, ਮੈਂ ਦਰਵਾਜ਼ਾ ਖੜਕਾ ਰਿਹਾ ਹਾਂ Congress ਪਾਰਟੀ ਦੀ ਹਾਈ ਕਮਾਂਡ ਦਾ ਕਿ ਮੈਨੂੰ Congress ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇ। ਆਪਣੀ ਐਲੀਜੀਬਿਲਟੀ, ਆਪਣੀ ਯੋਗਤਾ ਦੀ ਗੱਲ ਕਰ ਰਹੇ ਨੇ। ਵਧੀਆ ਤਰੀਕੇ ਨਾਲ ਹੈਂਡਲ ਕਰਾਂਗਾ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਫਤਵਾ ਹਾਸਲ ਹੋਵੇਗਾ। ਉਹਨਾਂ ਨੇ ਕਿਹਾ ਕਿ ਜੇਕਰ Congress ਪਾਰਟੀ ਦੀ ਹਾਈ ਕਮਾਂਡ Congress ਪਾਰਟੀ ਦੀ ਵਾਗਡੋਰ ਪੰਜਾਬ ਤੋਂ ਮੇਰੇ ਹੱਥਾਂ ਦੇ ਵਿੱਚ ਦੇ ਦਿੰਦੀ ਹੈ। ਯਾਨੀ ਕਿ Raja Warring ਦੀ ਛੁੱਟੀ ਕਰਵਾਉਣ ਲਈ ਲੈਗ ਪੁਲਿੰਗ ਹੋ ਰਹੀ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਉਹ ਚਾਹੇ ਉਹ ਮਤਲਬ ਕੋਈ ਵੀ ਲੀਡਰ ਹੋਵੇ। ਇੱਧਰ ਜੇ ਗੱਲ ਕਰੀਏ ਆਪਾਂ ਦੂਸਰੇ, ਕੀ ਨਾਮ ਹੈ, ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਨੇ ਬਿਨਾਂ ਲਾਲਚ ਤੋਂ ਹਾਲੇ ਆਪਣਾ ਨਾਮ ਨਹੀਂ ਦਿੱਤਾ ਨਵੇਂ ਇੰਚਾਰਜ ਬਘੇਲ ਸਾਹਿਬ ਨੂੰ। ਬਾਕੀ ਇੱਧਰ ਇੰਨਾ ਕੁ ਰੌਲਾ ਪੈ ਗਿਆ ਹੈ, ਹਾਲਾਂਕਿ ਕੱਲ੍ਹ ਦੁਖੀ ਹੋ ਕੇ Raja Warring ਨੇ ਕਹਿ ਦਿੱਤਾ ਕਿ ਭਾਈ ਜਿਹੜਾ ਮਰਜ਼ੀ ਪ੍ਰਧਾਨ ਬਣ ਜਾਵੇ, ਮੈਂ ਉਸ ਦਾ ਸਤਿਕਾਰ ਕਰਾਂਗਾ, ਮੈਂ ਉਸ ਦੇ ਹੇਠਾਂ ਹੀ ਕੰਮ।